ਮੈਂ ਇਹ ਸਮਝਦਾ ਕਿ ਅਗਰ ਆਪਣੀ ਜਨਰੇਸ਼ਨ ਬਚਾਉਣੀ ਹੈ, ਪੰਜਾਬ ਨੂੰ ਬਚਾਉਣਾ ਹੈ, ਤੇ ਜਿੰਨੇ ਵੀ ਇਨਫਲੂਐਂਸਰ ਹੈਗੇ ਆ, ਇਹਨਾਂ ਸਾਰਿਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। ਕਿ ਕੰਚਨ ਕੁਮਾਰੀ ਅਤੇ ਹੋਰ ਇਦਾਂ ਦੇ ਬਹੁਤ ਸਾਰੇ ਇਨਫਲੂਐਂਸਰ ਹੈਗੇ ਜਿਹੜੇ ਲੰਬੇ ਸਮੇਂ ਤੋਂ ਸਮਾਜ ਦੇ ਵਿੱਚ ਅਸ਼ਲੀਲਤਾ ਪ੍ਰਦਾਨ ਕਰ ਰਹੇ ਨੇ। ਕਈ ਸਿੰਗਰ ਵੀ ਹੈਗੇ ਜਿਨ੍ਹਾਂ ਨੇ ਅਸ਼ਲੀਲ ਵਰਡ ਯੂਜ਼ ਕੀਤੇ, ਓਬਸੀਨ ਵਰਡ ਯੂਜ਼ ਕੀਤੇ ਆ ਆਪਣੇ ਗਾਣਿਆਂ ਦੇ ਵਿੱਚ। ਕਿਆ ਪੁਲਿਸ ਨੇ ਇੱਕ ਸਿੰਗਲ FIR ਵੀ ਅੱਜ ਤੱਕ ਕੀਤੀ ਹੈ? ਪੁਲਿਸ ਨੇ ਕਿਸੇ ਵੀ ਇਨਫਲੂਐਂਸਰ ਦੇ ਖਿਲਾਫ ਜੋ ਅਸ਼ਲੀਲਤਾ ਸਮਾਜ ਦੇ ਵਿੱਚ ਪ੍ਰਦਾਨ ਕਰ ਰਹੇ, ਜਿਹਦੇ ਨਾਲ ਸਾਡੀਆਂ ਨਸਲਾਂ ਖਤਮ ਹੋ ਰਹੀਆਂ, ਉਹਨਾਂ ਦੇ ਖਿਲਾਫ ਅੱਜ ਤੱਕ ਸਿੰਗਲ FIR ਵੀ ਕੀਤੀ ਹੈ? ਅੱਜ ਅੰਮ੍ਰਿਤਪਾਲ ਮਹਿਰੋਂ ਨੇ ਜਾਂ ਉਹਨਾਂ ਦੇ ਸਾਥੀਆਂ ਨੇ ਇੱਕ ਲਾਈਵ ਕਰਕੇ, ਅੰਮ੍ਰਿਤਪਾਲ ਮਹਿਰੋਂ ਜੀ ਦਾ ਮੈਂ ਲਾਈਵ ਸੁਣਿਆ ਸੀ, ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਂ ਕਤਲ ਕੀਤਾ। ਸਾਰੇ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਇਨਫਲੂਐਂਸਰ ਹੈਗੇ, ਇਹਨਾਂ ਨੂੰ ਅਸੀਂ ਵਾਰਨ ਕਰ ਰਹੇ ਹਾਂ ਕਿ ਇਦਾਂ ਦੀ ਅਸ਼ਲੀਲਤਾ ਜਿਹੜੀ ਹੈ ਸੋਸ਼ਲ ਮੀਡੀਆ ਰਾਹੀਂ ਸਾਡੇ ਸਮਾਜ ਨੂੰ ਨਾ ਦੇਣ।
ਪਰ ਇੱਥੇ ਕਈ ਵਾਰ ਸਵਾਲ ਚੁੱਕ ਦਿੱਤਾ ਜਾਂਦਾ ਕਿ ਹਰ ਇੱਕ ਨੂੰ ਆਪਣੀ ਆਜ਼ਾਦੀ ਹੈਗੀ ਆ ਗੱਲ ਕਰਨ ਦੀ, ਉਹ ਕਿੰਨੇ ਕੱਪੜੇ ਉਹਨੇ ਪਾਉਣੇ ਆ, ਨਹੀਂ ਪਾਉਣੇ, ਇਸ ਦੇ ਉੱਪਰ ਵੀ ਜੇ ਕੋਈ ਕਿੰਤੂ ਕਰਦਾ ਵਾ ਕਿਸੇ ਔਰਤ ਦੇ ਕਿਸੇ ਚਰਿੱਤਰ ਦੇ ਉੱਪਰ, ਤਾਂ ਇੱਥੇ ਗੱਲ ਆ ਕੇ ਮੁਕਾ ਦਿੱਤੀ ਜਾਂਦੀ ਹੈ ਕਿ ਆਜ਼ਾਦੀ ਦੀ ਗੱਲ।
ਕੱਪੜੇ ਪਾਣਾ ਅਲੱਗ ਗੱਲ ਹੈ, ਕੱਪੜਿਆਂ ਰਾਹੀਂ ਅਸ਼ਲੀਲਤਾ ਖਿਲਾਰਨਾ ਅਲੱਗ ਗੱਲ ਹੈ, ਦੋਨੇ ਅਲੱਗ-ਅਲੱਗ ਚੀਜ਼ਾਂ ਹੈ। ਇੱਕ ਵੀ ਬੰਦਾ, ਇੱਕ ਵੀ ਪੋਲੀਟੀਸ਼ੀਅਨ ਜਾਂ ਇੱਕ ਵੀ ਸਪੋਰਟਰ ਕੰਚਨ ਕੁਮਾਰੀ ਦਾ, ਕਮਲ ਕੌਰ ਭਾਬੀ ਦਾ, ਇਹ ਕਹਿ ਦੇਵੇ ਕਿ ਉਹਦਾ ਇੱਕ ਵੀ ਰੀਲ ਉਹ ਆਪਣੀ ਫੈਮਿਲੀ, ਆਪਣੇ ਬੱਚਿਆਂ ਦੇ ਵਿੱਚ ਬੈਠ ਕੇ ਦੇਖ ਸਕਦਾ, then ਮੈਂ ਕਹੂੰਗਾ ਕਿ ਹਾਂ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੇ ਜਿਹੜਾ ਕੰਮ ਕੀਤਾ ਉਹ ਗਲਤ ਕੀਤਾ।
ਸਮੇਂ ਇੱਕ ਬਹੁਤ ਵੱਡਾ ਮੁੱਦਾ ਛਾਇਆ ਹੋਇਆ, ਕਿਉਂਕਿ ਬੀਤੇ ਦਿਨੀ ਕਮਲ ਕੌਰ ਭਾਬੀ ਜਿਹੜੀ ਅਸ਼ਲੀਲਤਾ ਦੇ ਨਾਲ ਭਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕਰਦੀ ਸੀ, ਉਸ ਦਾ ਕਤਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਜਿਹੜੀ ਉਂਗਲੀ ਹੈ ਉਹ ਅੰਮ੍ਰਿਤਪਾਲ ਮਹਿਰੋਂ ਤੇ ਜਾਂਦੀ ਹੈ ਤੇ ਉਸ ਨੂੰ ਲੈ ਕੇ ਹੁਣ ਦੋ ਪੱਖ ਜਿਹੜੇ ਸਾਹਮਣੇ ਆ ਰਹੇ ਨੇ। ਇੱਕ ਪੱਖ, ਬਹੁਤ ਸਾਰੇ ਲੋਕ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਵਿੱਚ ਬਿਆਨਬਾਜ਼ੀ ਕਰ ਰਹੇ ਨੇ ਤੇ ਕੁਝ ਲੋਕ ਅੰਮ੍ਰਿਤਪਾਲ ਮਹਿਰੋਂ ਦੇ ਵਿਰੁੱਧ ਬਿਆਨਬਾਜ਼ੀ ਕਰ ਰਹੇ ਨੇ। ਪਰ ਇਸ ਪੂਰੇ ਮਾਮਲੇ ਦੇ ਵਿੱਚ ਕਾਨੂੰਨੀ ਪੱਖ ਕੀ ਕਹਿੰਦਾ, ਇਹ ਜਾਣਨ ਵਾਸਤੇ ਅੱਜ ਅਸੀਂ ਪਹੁੰਚੇ ਹਾਂ ਐਡਵੋਕੇਟ ਨਾਈਮ ਖਾਨ ਹੋਣਾ ਦੇ ਕੋਲ, ਜਿਹੜੇ ਕਿ ਮੁਸਲਿਮ ਸੰਗਠਨ ਪੰਜਾਬ ਦੇ ਪ੍ਰਧਾਨ ਵੀ ਨੇ। ਨਾਈਮ ਖਾਨ ਸਾਹਿਬ, ਪੰਜਾਬ ਦੇ ਵਿੱਚ ਇੱਕ ਅਹਿਮ ਮੁੱਦਾ ਛਾਇਆ ਹੋਇਆ, ਕਮਲ ਕੌਰ ਭਾਬੀ ਉਹ ਜਿਹੜੀ ਵੀਡੀਓ ਅਪਲੋਡ ਕਰਦੀ ਸੀ ਸੋਸ਼ਲ ਮੀਡੀਆ ਤੇ ਅਸ਼ਲੀਲਤਾ ਦੇ ਨਾਲ ਭਰੀਆਂ ਹੋਈਆਂ, ਬਹੁਤ ਸਾਰੇ ਹੋਰ ਵੀ ਇਸ ਤਰ੍ਹਾਂ ਦੇ ਯੂਟਿਊਬਰ ਹੈਗੇ ਆ ਜਿਹੜੇ ਸੋਸ਼ਲ ਮੀਡੀਆ ਤੇ ਇਸ ਚੀਜ਼ਾਂ ਜ਼ਰੀਏ ਪੈਸਾ ਕਮਾਉਂਦੇ ਆ। ਤਾਂ ਜਿਹੜਾ ਜੋ ਵੀ ਮਾਮਲਾ ਸਾਹਮਣੇ ਆਇਆ ਬੀਤੇ ਦਿਨਾਂ ਦੇ ਵਿੱਚ, ਉਹਦਾ ਕਾਨੂੰਨੀ ਪੱਖ ਕੀ ਹੈਗਾ? ਕਿ ਜੋ ਕੀਤਾ ਗਿਆ ਕਮਲ ਕੌਰ ਭਾਬੀ ਦੇ ਨਾਲ ਉਹ ਠੀਕ ਸੀਗਾ?
ਸਭ ਤੋਂ ਪਹਿਲਾਂ ਮੈਂ <clears throat> thanks ਕਰਦਾ ਹਮਦਰਦ ਟੀਵੀ ਕੈਨੇਡਾ ਦਾ ਕਿ ਤੁਸੀਂ ਇਸ ਮੁੱਦੇ ਦੇ ਉੱਪਰ ਜਿਹੜਾ ਇੱਕ ਲੀਗਲ ਪਹਿਲੂ ਜਾਣਨ ਵਾਸਤੇ ਆਏ ਹੋ, ਕਿਉਂਕਿ ਮੈਂ ਬਹੁਤ ਸਾਰੀ ਇੰਟਰਵਿਊਜ਼ ਦੇਖੀਆਂ, ਬਿਆਨ ਦੇਖੇ, ਕਿਸੇ ਨੇ ਲੀਗਲ ਪਹਿਲੂ ਤੇ ਗੱਲ ਨਹੀਂ ਕੀਤੀ। But I would like to thanks Hamdard TV Canada ਕਿ ਤੁਸੀਂ ਲੀਗਲੀ ਜਾਣਨਾ ਚਾਹੁੰਦੇ ਹੋ, ਲੋਕਾਂ ਤੱਕ ਅਵੇਅਰਨੈਸ ਜਿਹੜੀ ਹੈ ਉਹ ਪਹੁੰਚਾਉਣਾ ਚਾਹੁੰਦੇ ਹੋ। ਦੇਖੋ, ਜਿਹੜਾ ਇਨਸੀਡੈਂਟ ਕਮਲ ਕੌਰ ਭਾਬੀ ਉਰਫ ਕੰਚਨ ਕੁਮਾਰੀ ਦਾ ਜੋ ਹੋਇਆ ਆ, ਜੋ ਸਮਾਜ ਦੇ ਵਿੱਚ ਉਸਨੇ ਅਸ਼ਲੀਲਤਾ ਆਪਣੀ ਵੀਡੀਓ ਰਾਹੀਂ ਜਿਹੜੀਆਂ ਖਿਲਾਰੀ ਸੀ, ਇਹ ਜਿਹੜੀ ਅਸ਼ਲੀਲਤਾ ਹੈ ਉਹ ਸਾਡੇ ਪੰਜਾਬ ਦੀ ਜਿਹੜੀ ਹੋਂਦ ਹੈ, ਸਾਡੀ ਨੌਜਵਾਨੀ ਹੈ ਜਿਹੜੀ, ਉਹਨੂੰ ਖਤਮ ਕਰਨ ਵਾਸਤੇ ਉਹ ਅਸ਼ਲੀਲਤਾ ਮੈਂ ਸਮਝਦਾ ਕਾਫੀ ਸੀ। ਕੰਚਨ ਕੁਮਾਰੀ ਨੇ ਜੋ ਅਸ਼ਲੀਲਤਾ ਸੋਸ਼ਲ ਮੀਡੀਆ ਰਾਹੀਂ ਖਿਲਾਰੀ ਹੈ, ਉਹਦੇ ਨਾਲ ਕੀ ਹੋਣਾ ਸੀ, ਸਾਡੇ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਸਾਡੇ ਬੱਚੇ ਨੇ, ਉਹਨਾਂ ਤੇ ਉਸ ਚੀਜ਼ ਦਾ ਬੈਡ ਇਫੈਕਟ ਪੈ ਰਿਹਾ ਸੀ। ਕਿਆ ਅਸੀਂ ਚਾਹੁੰਦੇ ਹਾਂ ਜਿਹੜੇ ਲੋਕ ਅੱਜ ਕੰਚਨ ਕੁਮਾਰੀ ਦੀ ਹਿਮਾਇਤ ਦੇ ਵਿੱਚ ਆ ਰਹੇ ਆ, ਦੇਖੋ ਮੈਂ ਵਾਇਲੈਂਸ ਨੂੰ ਅਸੀਂ ਸਪੋਰਟ ਨਹੀਂ ਕਰਦੇ, ਬਟ ਜਿਹੜੇ ਬੰਦੇ ਕੰਚਨ ਕੁਮਾਰੀ ਦੀ ਸਪੋਰਟ ਦੇ ਵਿੱਚ ਸਟੇਟਮੈਂਟਸ ਦੇ ਰਹੇ ਆ, ਕਿਆ ਉਹਨਾਂ ਲੋਕਾਂ ਨੂੰ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਕਿਆ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਅੱਜ ਦੀ ਡੇਟ 'ਚ ਪੰਜਾਬ ਇੱਕ ਯੋਧਿਆਂ ਦੀ ਧਰਤੀ ਹੈ, ਤੁਸੀਂ ਯੋਧਿਆਂ ਦੇ ਵਾਰਸ ਹੋ, ਤੁਹਾਡੇ ਵੰਸ਼ਜ ਜਿਹੜੇ ਆ ਉਹ ਯੋਧੇ ਹੋਏ ਆ, ਕਿਆ ਤੁਸੀਂ ਚਾਹੁੰਦੇ ਹੋ, ਤੁਹਾਡੇ ਤੋਂ ਇੱਕ ਸਵਾਲ ਮੇਰਾ ਹੈ ਕਿ ਤੁਸੀਂ ਚਾਹੁੰਦੇ ਹੋ ਵੀ ਤੁਹਾਡੀ ਇਹ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹ ਕਮਲ ਕੌਰ ਉਰਫ ਕੰਚਨ ਕੁਮਾਰੀ ਦੇ ਜਿਹੜੇ ਕੰਟੈਂਟ ਪਾਉਣ ਨਾਲ ਇੰਪੋਟੈਂਟ ਹੋ ਜੇ? ਉਹ ਯੋਧੇ ਜਿਨ੍ਹਾਂ ਨੇ ਪੂਰੀ ਧਰਤੀ ਦੇ ਉੱਪਰ ਆਪਣੀ ਇੱਕ ਅਲੱਗ ਪਛਾਣ ਬਣਾਈ ਹੈ, ਉਹ ਯੋਧੇ ਜਿਹਨੂੰ ਕੋਈ ਨਹੀਂ ਜਿੱਤ ਸਕਿਆ, ਉਹਨਾਂ ਯੋਧਿਆਂ ਨੇ ਉਹਨਾਂ ਲੋਕਾਂ ਨੂੰ ਵੀ ਜਿਹੜੇ ਲੋਹੇ ਦੇ ਚਣੇ ਚਬਾਏ ਆ। ਕਿਆ ਤੁਸੀਂ ਆਪਣੀ ਜਨਰੇਸ਼ਨ ਨੂੰ ਖਤਮ ਕਰਨਾ ਚਾਹੁੰਦੇ ਹੋ? Then ਤੁਸੀਂ ਕਰੋ ਸਪੋਰਟ, ਸਾਨੂੰ ਕੋਈ ਓਬਜੈਕਸ਼ਨ ਨਹੀਂ। ਬਟ ਮੈਂ ਇਹ ਸਮਝਦਾ ਕਿ ਅਗਰ ਆਪਣੀ ਜਨਰੇਸ਼ਨ ਬਚਾਉਣੀ ਹੈ, ਪੰਜਾਬ ਨੂੰ ਬਚਾਉਣਾ ਹੈ, ਤੇ ਜਿੰਨੇ ਵੀ ਇਨਫਲੂਐਂਸਰ ਹੈਗੇ ਆ, ਇਹਨਾਂ ਸਾਰਿਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਪਰ ਜਿਸ ਤਰ੍ਹਾਂ ਕਿ ਇਹ ਇਲਜ਼ਾਮ ਲੱਗ ਰਹੇ ਨੇ ਭਾਈ ਅੰਮ੍ਰਿਤਪਾਲ ਹੋਣਾਂ ਤੇ ਕਿ ਉਹਨਾਂ ਨੇ ਕਤਲ ਕੀਤਾ ਜਾਂ ਕਰਵਾਇਆ, ਇਹ ਤਾਂ ਜਾਂਚ ਦਾ ਵਿਸ਼ਾ ਹੈਗਾ, ਜਾਂਚ ਤੋਂ ਬਾਅਦ ਪਤਾ ਲੱਗੂਗਾ ਕਿ ਕੌਣ ਜ਼ਿੰਮੇਵਾਰ ਹੈ, ਕਿਹਨੇ ਕਤਲ ਕਰਵਾਇਆ ਜਾਂ ਨਹੀਂ ਕਰਵਾਇਆ। ਪਰ ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਕਤਲ ਕਰਨਾ ਹੀ ਜਾਇਜ਼ ਸੀ ਜਾਂ ਕੋਈ ਕਾਨੂੰਨੀ ਪੱਖਾਂ ਦੇ ਨਾਲ ਵੀ ਜਿਹੜਾ ਇਸ ਤਰ੍ਹਾਂ ਦਾ ਗਲਤ ਜਿਹੜੀ ਵੀਡੀਓਜ਼ ਹੈਗੀਆਂ ਉਹਨਾਂ ਨੂੰ ਅਪਲੋਡ ਕਰਨ ਤੋਂ ਰੋਕਿਆ ਜਾ ਸਕਦਾ ਜਾਂ ਉਹਨਾਂ ਦਾ ਪੇਜ ਹੈਗਾ ਉਹਨੂੰ ਬੰਦ ਕੀਤਾ ਜਾ ਸਕਦਾ, ਇਹਦੇ ਲਈ ਕੀ ਪਹਿਲੂ ਹੁੰਦੇ ਨੇ?
ਦੇਖੋ, ਮੈਂ ਲੀਗਲੀ ਕਾਨੂੰਨੀ ਤੌਰ ਤੇ ਤੁਹਾਨੂੰ ਦੱਸਾਂ ਕਿ ਜੋ ਪਹਿਲਾਂ ਪਹਿਲਾਂ ਭਾਰਤ ਦੇ ਵਿੱਚ ਆਈਪੀਸੀ ਸੀਗੀ, ਇੰਡੀਅਨ ਪੀਨਲ ਕੋਡ, ਉਹਦੇ ਵਿੱਚ ਵੀ ਪ੍ਰੋਵੀਜ਼ਨ ਸੀਗੀਆਂ ਇਸ ਚੀਜ਼ ਦੇ ਉੱਪਰ। ਹੁਣ ਭਾਰਤੀ ਨਿਆਂ ਸੰਹਿਤਾ ਜਿਹੜੀ 2023 ਪਾਸ ਕੀਤਾ ਇੰਡੀਅਨ ਗਵਰਨਮੈਂਟ ਨੇ, ਇਹਦੇ ਵਿੱਚ ਮੈਂ ਲੀਗਲੀ ਤੁਹਾਨੂੰ ਦੱਸਾਂ, ਸੈਕਸ਼ਨ 294, 295 ਐਂਡ 296। ਕਲੀਅਰਲੀ ਤਿੰਨੇ ਸੈਕਸ਼ਨ ਇਹ ਕਹਿੰਦੇ ਆ, ਅਗਰ ਕੋਈ ਵੀ ਬੰਦਾ ਅਬਸੀਨ ਸਮੱਗਰੀ ਵੇਚਦਾ ਹੈ, ਸਮਾਜ ਦੇ ਵਿੱਚ ਅਸ਼ਲੀਲਤਾ ਖਿਲਾਰਦਾ ਹੈ, ਸਮਾਜ ਦੇ ਵਿੱਚ ਅਗਰ ਉਹਦੇ ਨਾਲ ਜਿਹੜਾ ਹੈ ਉਹਨੂੰ ਰਿਪਰੈਜ਼ੈਂਟ ਕਰਦਾ ਹੈ, ਉਹਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ, ਜਿਹਦੇ ਵਿੱਚ 2 ਸਾਲ ਦੀ ਪਨਿਸ਼ਮੈਂਟ, 3 ਸਾਲ ਦੀ ਪਨਿਸ਼ਮੈਂਟ, 5 ਸਾਲ ਦੀ ਪਨਿਸ਼ਮੈਂਟ, ਈਵਨ ਦੋ ਅਗਰ ਰਿਪੀਟਿਡ ਕੀਤਾ ਜਾਂਦਾ ਓਫੈਂਸ ਤੇ ਇਹਦੇ ਵਿੱਚ 7 ਸਾਲ ਤੱਕ ਦੀ ਪਨਿਸ਼ਮੈਂਟ ਵੀ ਹੈਗੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ, ਇਹ ਤਾਂ ਲੀਗਲ ਇੱਕ ਹੈ, ਸਵਾਲ ਇਹ ਪੈਦਾ ਹੁੰਦਾ ਆ ਕਿ ਕੰਚਨ ਕੁਮਾਰੀ ਅਤੇ ਹੋਰ ਇੱਦਾਂ ਦੇ ਬਹੁਤ ਸਾਰੇ ਇਨਫਲੂਐਂਸਰ ਹੈਗੇ ਜਿਹੜੇ ਲੰਬੇ ਸਮੇਂ ਤੋਂ ਸਮਾਜ ਦੇ ਵਿੱਚ ਅਸ਼ਲੀਲਤਾ ਪ੍ਰਦਾਨ ਕਰ ਰਹੇ ਆ। ਕਈ ਸਿੰਗਰ ਵੀ ਹੈਗੇ ਜਿਨ੍ਹਾਂ ਨੇ ਅਸ਼ਲੀਲ ਵਰਡ ਯੂਜ਼ ਕੀਤੇ, ਓਬਸੀਨ ਵਰਡ ਯੂਜ਼ ਕੀਤੇ ਆ ਆਪਣੇ ਗਾਣਿਆਂ ਦੇ ਵਿੱਚ। ਕਿਆ ਪੁਲਿਸ ਨੇ ਇੱਕ ਸਿੰਗਲ FIR ਵੀ ਅੱਜ ਤੱਕ ਕੀਤੀ ਹੈ? ਅੱਜ ਪੁਲਿਸ ਦਾਅਵੇ ਕਰ ਰਹੀ ਹੈ ਕਿ ਅਸੀਂ ਜਿਹੜਾ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦਾ ਜਿਹੜਾ ਕੇਸ ਹੈ ਟ੍ਰੇਸ ਆਊਟ ਕਰ ਲਿਆ, ਇਹਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਦਾ ਜਿਹੜਾ ਹੱਥ ਹੈ, ਉਹਨਾਂ ਦੇ ਦੋ ਸਾਥੀ ਵੀ ਗ੍ਰਿਫਤਾਰ ਕਰ ਲਏ ਆ। ਪੁਲਿਸ ਨੇ ਇੱਕ ਆਪਣੀ ਥਿਊਰੀ ਜਿਹੜੀ ਹੈ ਬਣਾਈ ਹੈ। ਬਟ ਕਿਆ, ਮੈਂ ਮੰਨਦਾ ਚਲੋ ਠੀਕ ਹੈ, ਹੋ ਸਕਦਾ ਉਹਨਾਂ ਨੇ ਕਤਲ ਕੀਤਾ ਹੋਵੇ ਜਾਂ ਨਾ ਕੀਤਾ ਹੋਵੇ, ਉਹ ਇੱਕ ਜਾਂਚ ਦਾ ਵਿਸ਼ਾ ਹੈ। ਬਟ ਕਿਆ ਪੁਲਿਸ ਨੇ ਆਪਣੀ ਡਿਊਟੀ ਨਿਭਾਈ? ਪੁਲਿਸ ਨੇ ਕਿਸੇ ਵੀ ਇਨਫਲੂਐਂਸਰ ਦੇ ਖਿਲਾਫ ਜੋ ਅਸ਼ਲੀਲਤਾ ਸਮਾਜ ਦੇ ਵਿੱਚ ਪ੍ਰਦਾਨ ਕਰ ਰਹੇ, ਜਿਹਦੇ ਨਾਲ ਸਾਡੀਆਂ ਨਸਲਾਂ ਖਤਮ ਹੋ ਰਹੀਆਂ, ਉਹਨਾਂ ਦੇ ਖਿਲਾਫ ਅੱਜ ਤੱਕ ਸਿੰਗਲ FIR ਵੀ ਕੀਤੀ ਹੈ? ਜਦੋਂ ਕੋਈ ਐਕਟ ਪਾਰਲੀਮੈਂਟ ਦੇ ਵਿੱਚ ਪਾਸ ਕੀਤਾ ਗਿਆ ਹੈ, ਉਸ ਕਾਨੂੰਨ ਨੂੰ ਇਨਫੋਰਸ ਕਿਹਨੇ ਕਰਾਉਣਾ ਹੈ? ਇਨਫੋਰਸਿੰਗ ਅਥਾਰਟੀ ਕੌਣ ਹੈ? ਪੁਲਿਸ ਹੈ ਨਾ। ਪੁਲਿਸ ਨੇ ਕੰਚਨ ਕੁਮਾਰੀ ਜਾਂ ਹੋਰ ਇਦਾਂ ਦੇ ਜਿਹੜੇ ਇਨਫਲੂਐਂਸਰ ਹੈਗੇ, ਉਹਨਾਂ ਦੇ ਖਿਲਾਫ ਤਾਂ ਸਿੰਗਲ FIR ਕੀਤੀ ਨਹੀਂ ਅੱਜ ਤੱਕ। ਅੱਜ ਅੰਮ੍ਰਿਤਪਾਲ ਮਹਿਰੋਂ ਨੇ ਜਾਂ ਉਹਨਾਂ ਦੇ ਸਾਥੀਆਂ ਨੇ ਇੱਕ ਲਾਈਵ ਕਰਕੇ, ਅੰਮ੍ਰਿਤਪਾਲ ਮਹਿਰੋਂ ਜੀ ਦਾ ਮੈਂ ਲਾਈਵ ਸੁਣਿਆ ਸੀ, ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਂ ਕਤਲ ਕੀਤਾ। ਸਾਰੇ ਦੇ ਵਿੱਚ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਜਿਹੜੇ ਇਨਫਲੂਐਂਸਰ ਹੈਗੇ, ਇਹਨਾਂ ਨੂੰ ਅਸੀਂ ਵਾਰਨ ਕਰ ਰਹੇ ਹਾਂ ਕਿ ਇਦਾਂ ਦੀ ਅਸ਼ਲੀਲਤਾ ਜਿਹੜੀ ਹੈ ਸੋਸ਼ਲ ਮੀਡੀਆ ਰਾਹੀਂ ਸਾਡੇ ਸਮਾਜ ਨੂੰ ਨਾ ਦੇਣ। ਸਮਾਜ ਨੂੰ ਨਾ ਦੇਣ ਮਤਲਬ, ਸਮਾਜ ਦੇ ਨਾ ਦੇਣ ਦਾ ਮਤਲਬ ਕੀ ਹੈ? ਕਿ ਸਮਾਜ ਦਾ ਭਲਾ ਕਰਨਾ। ਕਾਨੂੰਨ ਵੀ ਸਮਾਜ ਦੇ ਭਲੇ ਵਾਸਤੇ ਬਣਾਏ ਜਾਂਦੇ। ਅਗਰ ਕੋਈ ਕੰਮ ਸਮਾਜ ਦੇ ਭਲੇ ਵਾਸਤੇ ਕੀਤਾ ਜਾ ਰਿਹਾ, ਮੈਂ ਸਮਝਦਾ ਕਿਤੇ ਵੀ ਕੋਈ ਓਬਜੈਕਸ਼ਨ।
ਪਰ ਬਹੁਤ ਸਾਰੇ ਪੋਲੀਟੀਸ਼ੀਅਨ ਜਾਂ ਬਹੁਤ ਸਾਰੇ ਹੋਰ ਜਿਹੜੇ ਚਰਚਿਤ ਲੋਕ ਹੁੰਦੇ ਆ, ਉਹਨਾਂ ਦੇ ਪੇਜ ਮਿੰਟੋ ਮਿੰਟ ਬੰਦ ਕਰ ਦਿੱਤੇ ਜਾਂਦੇ ਕਿ ਕਈ ਵਾਰ ਤਾਂ। ਪਰ ਜਿਹੜੇ ਇਦਾਂ ਦੇ ਲੋਕ ਹੈਗੇ ਜਿਹੜੇ ਅਸ਼ਲੀਲ ਸਮੱਗਰੀ ਅਪਲੋਡ ਕਰਦੇ ਆ, ਉਹਨਾਂ ਦੇ ਪੇਜਾਂ ਤੇ ਸਰਕਾਰ ਕਿਉਂ ਨਹੀਂ ਕੋਈ ਐਕਸ਼ਨ ਲੈਂਦੀ? ਕਿਉਂ ਨਹੀਂ ਉਹ ਜਿਹੜਾ ਸੰਬੰਧਿਤ ਸੋਸ਼ਲ ਮੀਡੀਆ ਹੁੰਦਾ ਉਹਨੂੰ ਰਿਪੋਰਟ ਕਰਕੇ ਇਹਨਾਂ ਦੇ ਪੇਜ ਕਿਉਂ ਨਹੀਂ ਬੰਦ ਕਰਾਏ ਜਾਂਦੇ?
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡੀ ਪੇਜ ਬੰਦ ਕਰਾਉਣ ਵਾਲੀ ਗੱਲ ਹੈ, ਮੈਂ ਤੇ ਪਹਿਲਾਂ ਤਾਂ ਇਹ ਸਰਕਾਰ ਤੋਂ ਅਪੀਲ ਕਰੂੰਗਾ ਕਿ ਜਿੰਨੀਆਂ ਵੀ ਇਹ ਵੈਬਸਾਈਟਸ ਨੇ ਜਾਂ ਪੇਜ ਨੇ ਸੋਸ਼ਲ ਮੀਡੀਆ ਦੇ ਉੱਪਰ, ਇੰਸਟਾ ਦੇ ਉੱਪਰ ਜਾਂ FACEBOOK ਦੇ ਉੱਪਰ, ਜਿੰਨੇ ਵੀ ਇਹ ਪੇਜ ਆ ਜੋ ਸਮਾਜ ਦੇ ਵਿੱਚ ਗਲਤ ਸਮੱਗਰੀ ਜਿਹੜੀ ਹੈ, ਅਸ਼ਲੀਲ ਸਮੱਗਰੀ ਪ੍ਰਦਾਨ ਕਰ ਰਹੇ ਆ, ਸਾਡੇ ਬੱਚਿਆਂ ਦੇ ਉੱਪਰ ਜਿਹਦਾ ਬੈਡ ਇਫੈਕਟ ਪੈ ਰਿਹਾ ਹੈ, ਇਹ ਟੋਟਲ ਬੈਨ ਹੋਣੇ ਚਾਹੀਦੇ ਆ। ਪਲੱਸ ਪੁਲਿਸ ਨੂੰ ਇਹਨਾਂ ਇਨਫਲੂਐਂਸਰ ਦੇ ਖਿਲਾਫ ਇਮੀਡੀਏਟ FIR ਦਰਜ ਕਰਨੀ ਚਾਹੀਦੀ ਹੈ, ਤਾਂ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦਾ ਜਿਹੜਾ ਨਾਮ ਇਸ ਮਰਡਰ ਦੇ ਵਿੱਚ ਲਿਆ ਜਾ ਰਿਹਾ ਹੈ, ਇੱਦਾਂ ਦਾ ਕੋਈ ਹੋਰ ਮਰਡਰ ਜਿਹੜਾ ਹੈ ਕੋਈ ਹੋਰ ਨਾ ਕਰੇ ਤੇ ਉਹਦੇ ਵਿੱਚ ਜਿਹੜਾ ਹੈ ਪੁਲਿਸ ਨੂੰ ਕਾਰਵਾਈ ਕਰਨੀ ਪਵੇ। ਅਗਰ ਤੁਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰ ਦਿੰਦੇ ਹੋ, then ਕੋਈ ਅੰਮ੍ਰਿਤਪਾਲ ਸਿੰਘ ਮਹਿਰੋਂ ਬਣੇਗਾ ਹੀ ਨਹੀਂ ਤੇ ਉਹਨਾਂ ਦੇ ਸਾਥੀ ਬਣਨਗੇ ਹੀ ਨਹੀਂ।
ਪਰ ਇੱਥੇ ਕਈ ਵਾਰ ਸਵਾਲ ਚੁੱਕ ਦਿੱਤਾ ਜਾਂਦਾ ਕਿ ਹਰ ਇੱਕ ਨੂੰ ਆਪਣੀ ਆਜ਼ਾਦੀ ਹੈਗੀ ਆ ਗੱਲ ਕਰਨ ਦੀ, ਉਹ ਕਿੰਨੇ ਕੱਪੜੇ ਉਹਨੇ ਪਾਉਣੇ ਆ, ਨਹੀਂ ਪਾਉਣੇ, ਇਸ ਦੇ ਉੱਪਰ ਵੀ ਜੇ ਕੋਈ ਕਿੰਤੂ ਕਰਦਾ ਵਾ ਕਿਸੇ ਔਰਤ ਦੇ ਕਿਸੇ ਚਰਿੱਤਰ ਦੇ ਉੱਪਰ, ਤਾਂ ਇੱਥੇ ਗੱਲ ਆ ਕੇ ਮੁਕਾ ਦਿੱਤੀ ਜਾਂਦੀ ਹੈ ਕਿ ਆਜ਼ਾਦੀ ਦੀ ਗੱਲ।
ਦੇਖੋ, ਰਾਈਟ ਟੂ ਵੇਅਰ ਸਾਰੇ ਕੋਲ ਹੈਗਾ, ਮੈਂ ਮੰਨਦਾ ਕਿ ਫੰਡਾਮੈਂਟਲ ਰਾਈਟ ਹੈਗਾ, ਪਰ ਇਹਦੀ ਹਰ ਇੱਕ ਰਾਈਟ ਦੇ ਨਾਲ ਅਸੀਂ ਫੰਡਾਮੈਂਟਲ ਰਾਈਟਸ ਦੀ ਗੱਲ ਤਾਂ ਸਾਰੇ ਕਰਦੇ ਹਾਂ, ਉਹਦੇ ਨਾਲ ਕੁਝ ਡਿਊਟੀਆਂ ਵੀ ਸਾਡੇ ਉੱਪਰ ਇੰਪੋਜ਼ ਕੀਤੀਆਂ ਗਈਆਂ ਹੈ, ਜਿਹਨੂੰ ਆਪਾਂ ਡਾਇਰੈਕਟਿਵ ਪ੍ਰਿੰਸੀਪਲਸ ਵੀ ਕਹਿੰਦੇ ਆ। ਸਾਡੇ ਉੱਪਰ ਡਾਇਰੈਕਟਿਵ ਡਿਊਟੀਆਂ ਹੈਗੀਆਂ ਜਿਹੜੀਆਂ। ਮੈਨੂੰ ਇਹ ਦੱਸੋ, ਜਿਹੜਾ ਭਾਰਤ ਹੈ ਜਾਂ ਪੰਜਾਬ ਹੈ, ਸਾਡਾ ਵਿਰਸਾ ਸਾਡੀ ਵਿਰਾਸਤ ਹੈ, ਸਾਡਾ ਵਿਰਸਾ ਹੀ ਸਾਡੀ ਦੌਲਤ ਹੈ, ਸਾਡਾ ਵਿਰਸਾ ਹੀ ਸਾਡੀ ਆਇਡੈਂਟੀਟੀ ਹੈ, ਸਾਡਾ ਵਿਰਸਾ ਜਿਹੜਾ ਹੈ ਉਹ ਸਾਨੂੰ ਪੂਰੀ ਦੁਨੀਆ ਤੋਂ ਅਲੱਗ ਕਰਦਾ ਹੈ। ਮੈਨੂੰ ਦੱਸੋ ਕਿ ਭਾਰਤ ਦੇ ਕਲਚਰ ਦੇ ਵਿੱਚ ਕਿਤੇ ਵੀ ਅਸ਼ਲੀਲਤਾ ਹੈ? ਈਵਨ ਦੋ ਹਜੇ ਵੀ ਰੂਰਲ ਏਰੀਆਜ਼ ਦੇ ਵਿੱਚ ਮੈਂ ਕਹਿੰਦਾ, ਮੈਂ ਅੱਗੇ ਵੀ ਇਹ ਗੱਲ ਕਹੀ ਹੈ ਕਿ ਸਾਡੀਆਂ ਜਿਹੜੀਆਂ ਮਾਤਾਵਾਂ, ਸਾਡੀਆਂ ਭੈਣਾਂ ਹੈ, ਅਗਰ ਕੋਈ ਵੀ ਮੇਲ ਪਰਸਨ ਘਰ ਦੇ ਵਿੱਚ ਐਂਟਰ ਵੀ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਉਹਨਾਂ ਦਾ ਹੱਥ ਉਹਨਾਂ ਦੀ ਚੁੰਨੀ ਦੇ ਉੱਪਰ ਜਾਂਦਾ ਹੈ ਤੇ ਉਹ ਸਿਰ ਦੇ ਉੱਪਰ ਲੈ ਲੈਂਦੇ ਆ। ਇਹ ਸਾਡਾ ਕਲਚਰ ਹੈ, ਸਾਡੀ ਵਿਰਾਸਤ ਹੈ। ਜਿਹੜੇ ਵੀ ਕੰਚਨ ਕੁਮਾਰੀ ਦੀ ਸਪੋਰਟ ਕਰ ਰਹੇ ਆ, ਮੈਂ ਉਹਨਾਂ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਆਪ ਜੀ ਦੇ ਚੈਨਲ ਮਾਧਿਅਮ ਰਾਹੀਂ, ਕਿਆ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਆਉਣ ਵਾਲੇ ਜਨਰੇਸ਼ਨ, ਜਿਹੜੇ ਤੁਹਾਡੇ ਆਉਣ ਵਾਲੇ ਬੱਚੇ ਆ, ਉਹ ਇੰਪੋਟੈਂਟ ਹੋਣ, ਤੁਹਾਡੀ ਨਸਲ ਅੱਗੇ ਨਾ ਵਧੇ? IVF treatment ਜਿਹੜਾ ਮੈਡੀਕਲੀ ਚੱਲ ਰਿਹਾ ਹੈ, ਕਿੱਥੋਂ ਹੋਂਦ ਚ ਆਇਆ ਹੈ? ਕਿੱਥੋਂ ਹੋਂਦ ਚ ਆਇਆ ਹੈ? ਕਿਉਂ ਨਹੀਂ ਅਸੀਂ ਅੱਜ ਅਸੀਂ ਇਸ ਵੱਲ ਧਿਆਨ ਦੇ ਰਹੇ ਹਾਂ ਕਿ ਅਸੀਂ ਕਿੱਥੇ ਨੂੰ ਜਾ ਰਹੇ ਹਾਂ? ਕੱਪੜੇ ਪਾਣਾ ਅਲੱਗ ਗੱਲ ਹੈ, ਕੱਪੜਿਆਂ ਰਾਹੀਂ ਅਸ਼ਲੀਲਤਾ ਖਿਲਾਰਨਾ ਅਲੱਗ ਗੱਲ ਹੈ, ਦੋਨੇ ਅਲੱਗ-ਅਲੱਗ ਚੀਜ਼ਾਂ ਆ। ਅਸ਼ਲੀਲਤਾ ਅਸ਼ਲੀਲਤਾ ਹੈ, ਉਹਦਾ ਬੈਡ ਇਫੈਕਟ ਸੁਸਾਇਟੀ ਦੇ ਉੱਪਰ ਪੈਂਦਾ ਹੈ। ਦੇਖੋ, ਪ੍ਰਵੋਕੇਸ਼ਨ, ਪ੍ਰਵੋਕ ਕਰਨਾ, provocation is also it's a offence ਹੈ ਉਹ ਆਪਣੇ ਆਪ ਦੇ ਵਿੱਚ ਇੱਕ। ਅਗਰ ਕੋਈ ਗਲਤ ਕੰਮ ਵਾਸਤੇ ਪ੍ਰਵੋਕ ਕਰ ਰਿਹਾ ਤੇ ਉਹ ਵੀ ਲਾਇਬਲ ਆ, ਕਿਉਂਕਿ ਉਹਨੇ ਪ੍ਰਵੋਕ ਕੀਤਾ ਹੈ। ਉਹ ਤਾਂ ਲਾਇਬਲ ਹੈ ਹੀ ਹੈ ਜਿਹਨੇ ਆਫੈਂਸ ਮੇਡ ਆਊਟ ਕੀਤਾ, ਬਟ ਉਹ ਵੀ ਲਾਇਬਲ ਹੈ ਜਿਹਨੇ ਪ੍ਰਵੋਕ ਕੀਤਾ ਆਫੈਂਸ ਕਰਨ ਵਾਸਤੇ। ਮੈਂ ਇਹ ਸਮਝਦਾ ਕਿ ਜਿੰਨੇ ਵੀ ਪ੍ਰਵੋਕੇਸ਼ਨ ਕਰ ਰਹੇ ਆ ਸੋਸ਼ਲ ਮੀਡੀਆ ਰਾਹੀਂ ਸੈਕਸ਼ੂਅਲ ਆਫੈਂਸਸ ਵਾਸਤੇ, ਜਾਂ ਜਿਹੜਾ ਇਹ ਕਾਂਡ ਹੋਇਆ ਹੈ ਕੰਚਨ ਕੁਮਾਰੀ ਵਾਲਾ, ਕਮਲ ਕੌਰ ਭਾਬੀ ਵਾਲਾ, ਇਸ ਵਾਸਤੇ ਪੁਲਿਸ ਨੂੰ ਚਾਹੀਦਾ ਹੈ ਕਿ ਟਾਈਮ ਰਹਿੰਦਿਆਂ ਇਹਨਾਂ ਇਨਫਲੂਐਂਸਰ ਦੇ ਖਿਲਾਫ, ਇਹਨਾਂ ਜਿਹੜੇ ਪ੍ਰਵੋਕ ਕਰ ਰਹੇ ਆ ਬੱਚਿਆਂ ਨੂੰ ਸੈਕਸ਼ੂਅਲ ਜਿਹੜਾ ਹੈ ਆਫੈਂਸਿਵ ਵਾਸਤੇ, ਇਹਨਾਂ ਦੇ ਖਿਲਾਫ ਜਿਹੜੀ ਹੈ ਉਹ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਇਹ ਸਮਝਦਾ ਕਿ ਰੇਪ ਦੇ ਉੱਪਰ ਅੱਜ ਇੰਨੇ ਸਖਤ ਕਾਨੂੰਨ ਬਣ ਗਏ ਆ, ਰੇਪ ਦੇ ਉੱਪਰ ਇੰਨੇ ਸਖਤ ਕਾਨੂੰਨ ਬਣ ਗਏ ਆ, ਬਟ ਕਿਆ ਅਸੀਂ ਸਮਾਜ ਨੂੰ ਕ੍ਰਾਈਮ ਫ੍ਰੀ ਕਰਨ ਵਾਸਤੇ ਜਾਂ ਇਸ ਚੀਜ਼ ਨੂੰ ਦੂਰ ਕਰਨ ਵਾਸਤੇ ਆਪਣੇ ਤੌਰ ਤੇ ਅਸੀਂ ਕੁਝ ਐਫਰਟ ਕੀਤੇ ਆ? ਨਹੀਂ ਕੀਤੇ ਅਸੀਂ ਐਫਰਟਸ। ਅਸੀਂ ਐਫਰਟਸ ਅਸੀਂ ਉਦੋਂ ਜਾਗਦੇ ਹਾਂ ਜਦੋਂ ਕੋਈ ਕ੍ਰਾਈਮ ਹੁੰਦਾ ਹੈ। ਅੱਜ ਇੱਕ ਨੈਸ਼ਨਲ ਮੁੱਦਾ ਬਣ ਚੁੱਕਾ ਹੈ ਵੀ ਅੰਮ੍ਰਿਤਪਾਲ ਮਹਿਰੋਂ ਜੀ ਨੇ ਇਹ ਕਤਲ ਕਰ ਦਿੱਤਾ, ਇਸ ਕਰਕੇ ਵੀ ਇਨਫਲੂਐਂਸਰ ਸੀ, ਬਟ ਉਹਦੇ ਕੰਟੈਂਟ, ਕਿਆ ਇੱਕ ਵੀ ਬੰਦਾ, ਇੱਕ ਵੀ ਪੋਲੀਟੀਸ਼ੀਅਨ ਜਾਂ ਇੱਕ ਵੀ ਸਪੋਰਟਰ ਕੰਚਨ ਕੁਮਾਰੀ ਦਾ, ਕਮਲ ਕੌਰ ਭਾਬੀ ਦਾ, ਇਹ ਕਹਿ ਦੇਵੇ ਕਿ ਉਹਦਾ ਇੱਕ ਵੀ ਰੀਲ ਉਹ ਆਪਣੀ ਫੈਮਿਲੀ, ਆਪਣੇ ਬੱਚਿਆਂ ਦੇ ਵਿੱਚ ਬੈਠ ਕੇ ਦੇਖ ਸਕਦਾ ਹੈ, then ਮੈਂ ਕਹੂੰਗਾ ਕਿ ਹਾਂ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੇ ਜਿਹੜਾ ਕੰਮ ਕੀਤਾ ਉਹ ਗਲਤ ਕੀਤਾ।
ਪਰ ਕੋਈ ਭਾਰਤ ਦੇ ਵਿੱਚ ਕੋਈ ਇਦਾਂ ਦੀ ਅਥਾਰਟੀ ਹੈ ਨਹੀਂ ਕਿ ਜਿਹੜੀ ਇਹਨਾਂ ਸਾਰੇ ਮਾਮਲਿਆਂ ਦੇ ਉੱਪਰ ਨਜ਼ਰ ਰੱਖਦੀ ਹੋਵੇ, ਜਾਂ ਕੋਈ ਲੋੜ ਹੈਗੀ ਕਿ ਬਣਨੀ ਚਾਹੀਦੀ ਹੈ?
ਬਿਲਕੁਲ, ਬਿਲਕੁਲ। ਸਰਕਾਰ ਇੱਕ ਆਪਣੇ ਆਪ 'ਚ ਅਥਾਰਟੀ ਹੈ। ਸਰਕਾਰ ਵਿਦਆਊਟ ਬ੍ਰੋਡਕਾਸਟ ਮਿਨਿਸਟਰੀ ਹੈ ਸਾਡੇ ਕੋਲੇ। ਬ੍ਰੋਡਕਾਸਟ ਮਿਨਿਸਟਰੀ ਕੀ ਕੰਮ ਕਰ ਰਹੀ ਹੈ? ਸਾਡੇ ਕੋਲੇ ਮਿਨਿਸਟਰੀ ਹੈ ਬਕਾਇਦਾ। ਮਿਨਿਸਟਰੀ ਨੂੰ ਚਾਹੀਦਾ ਹੈ ਕਿ ਜਿੰਨੀਆਂ ਵੀ ਵੈਬਸਾਈਟ ਚੱਲਦੀਆਂ ਹੈ, ਉਹਨਾਂ ਨੂੰ ਪ੍ਰੋਪਰ ਬੈਨ ਕਰਨਾ ਚਾਹੀਦਾ ਇੰਡੀਆ ਦੇ ਵਿੱਚ। ਇੰਡੀਆ ਦੇ ਵਿੱਚ ਸਾਰੀਆਂ ਸਾਈਟਸ ਬੈਨ ਹੋਣੀਆਂ ਚਾਹੀਦੀਆਂ। ਸਾਡੀ ਜਨਰੇਸ਼ਨ ਨੂੰ ਬਚਾਉਣ ਵਾਸਤੇ, ਸਾਡੀ ਹੋਂਦ ਨੂੰ ਬਚਾਉਣ ਵਾਸਤੇ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ। ਇੱਕ ਦੂਸਰੀ ਗੱਲ, ਕਾਨੂੰਨ ਹੈ, ਪਾਰਲੀਮੈਂਟ ਦਾ ਐਕਟ ਹੈ, ਪਾਰਲੀਮੈਂਟਰੀ ਐਕਟ ਹੈ, ਉਹਦੇ ਵਿੱਚ ਸੈਕਸ਼ਨ ਦਿੱਤੇ ਹੋਏ 294, 295, 296, ਮੈਂ ਤੁਹਾਨੂੰ ਹੁਣੇ ਦੱਸਿਆ। ਉਹਦੇ ਖਿਲਾਫ ਪੁਲਿਸ ਨੂੰ FIR ਦਰਜ ਕਰਨੀ ਚਾਹੀਦੀ ਉਹਨਾਂ ਇਨਫਲੂਐਂਸਰ ਦੇ ਖਿਲਾਫ, ਉਹਨਾਂ ਸਿੰਗਰਸ ਦੇ ਖਿਲਾਫ, ਜਿਹੜੇ ਸਿੰਗਰ ਅਸ਼ਲੀਲਤਾ ਖਿਲਾਰਦੇ ਆਪਣੇ ਗਾਣਿਆਂ ਦੇ ਵਿੱਚ। ਕੋਈ ਐਕਸ਼ਨ ਪੁਲਿਸ ਨਹੀਂ ਲੈਂਦੀ, ਤਾਂ ਹੀ ਤਾਂ ਕੰਚਨ ਕੁਮਾਰੀ ਜਾਂ ਕਮਲ ਕੌਰ ਭਾਬੀ ਵਰਗਿਆਂ ਦੇ ਮਰਡਰ ਹੋ ਰਹੇ। ਅਸੀਂ ਕ੍ਰਾਈਮ ਨੂੰ ਰੋਕਣਾ ਆ, ਕ੍ਰਾਈਮ ਹੋਣ ਤੋਂ ਬਾਅਦ ਐਕਸ਼ਨ ਨਹੀਂ ਲੈਣਾ। ਪੁਲਿਸ ਦੀ ਡਿਊਟੀ ਹੁੰਦੀ ਹੈ ਕ੍ਰਾਈਮ ਰੋਕਣਾ। ਕ੍ਰਾਈਮ ਨੂੰ ਰੋਕਣ ਵਾਸਤੇ ਪੁਲਿਸ ਕੰਮ ਕਰੇ, ਕ੍ਰਾਈਮ ਹੋਣ ਤੋਂ ਬਾਅਦ ਉਹਨੂੰ ਜੇਲ੍ਹ 'ਚ ਭੇਜਣ ਵਾਸਤੇ ਪੁਲਿਸ ਕੰਮ ਨਾ ਕਰੇ। Then crime free ਆਪਾਂ ਜਿਹੜੀ ਸੁਸਾਇਟੀ ਬਣਾ ਸਕਦੇ ਹਾਂ। ਪੁਲਿਸ ਨੇ ਕੰਚਨ ਕੁਮਾਰੀ ਉਰਫ ਕਮਲ ਭਾਬੀ ਦੇ ਖਿਲਾਫ ਅਗਰ FIR ਪਹਿਲੇ ਕੰਟੈਂਟ ਜਦੋਂ ਉਹਨੇ ਪਾਇਆ ਹੈ ਅਸ਼ਲੀਲ, ਉਦੋਂ ਲਿੱਤੀ ਹੁੰਦੀ, FIR ਦਰਜ ਕੀਤੀ ਹੁੰਦੀ, ਕਾਰਵਾਈ ਕੀਤੀ ਹੁੰਦੀ, then ਉਹਦਾ ਮਰਡਰ ਨਾ ਹੁੰਦਾ, ਉਹ ਵੀ ਜਿੰਦੀ ਹੁੰਦੀ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਜਾਂ ਉਹਨਾਂ ਸਾਥੀਆਂ ਦੇ ਉੱਪਰ FIR ਵੀ ਨਾ ਹੁੰਦੀ, ਉਹ ਵੀ ਸੇਫ ਹੁੰਦੇ ਤੇ ਸੁਸਾਇਟੀ ਕ੍ਰਾਈਮ ਫ੍ਰੀ ਹੋਣੀ ਸੀਗੀ, ਹੋਣੀ ਸੀ ਨਾ। ਬਟ ਇੱਥੇ ਸਵਾਲੀਆ ਨਿਸ਼ਾਨ ਸਿਸਟਮ ਦੇ ਉੱਪਰ ਹੈ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਦੇ ਉੱਪਰ ਨਹੀਂ ਹੈ, ਸਿਸਟਮ ਦੇ ਉੱਪਰ ਹੈ।
ਤੋ ਇੱਥੇ ਐਡਵੋਕੇਟ ਨਾਈਮ ਖਾਨ ਹੁਣਾਂ ਨੇ ਜਿਹੜੇ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਸਾਫ਼ ਤੌਰ ਤੇ ਕਿਹਾ ਹੈਗਾ ਕਿ ਸਿਸਟਮ ਨੇ ਜੇ ਸਮਾਂ ਰਹਿੰਦੇ ਹੋਏ, ਪ੍ਰਸ਼ਾਸਨ ਨੇ ਜੇ ਸਮਾਂ ਰਹਿੰਦੇ ਹੋਏ ਸਾਰਥਕ ਕਦਮ ਚੁੱਕੇ ਹੁੰਦੇ ਤਾਂ ਇੱਦਾਂ ਦੇ ਲੋਕਾਂ ਦੇ ਉੱਪਰ ਕਾਰਵਾਈ ਕੀਤੀ ਹੁੰਦੀ, ਜਿਹੜੇ ਸੋਸ਼ਲ ਮੀਡੀਆ ਤੇ ਅਸ਼ਲੀਲਤਾ ਫੈਲਾਉਣ ਵਾਲਾ ਜਿਹੜਾ ਸਮੱਗਰੀ ਹੈਗੀ ਆ ਉਹ ਅਪਲੋਡ ਕਰਦੇ, ਜਿਹੜੇ ਕਰਦੇ ਹਨ, ਉਹਨਾਂ ਤੇ ਕਾਰਵਾਈ ਕੀਤੀ ਹੁੰਦੀ ਤਾਂ ਅੱਜ ਇਹ ਦਿਨ ਨਾ ਦੇਖਣੇ ਪੈਂਦੇ, ਕਤਲ ਦੀ ਨੌਬਤ ਨਾ ਆਉਂਦੀ, ਤਾਂ ਇਹ ਪੂਰਾ ਜਿਹੜਾ ਖਿਲਾਰਾ ਆ ਉਹ ਨਾ ਪੈਂਦਾ। ਕੈਮਰਾਮੈਨ ਗੁਰਦੇਵ ਦੇ ਨਾਲ ਇੰਦਰਜੀਤ ਸਿੰਘ ਚਾਹਲ, ਹਮਦਰਦ ਟੀਵੀ।